ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹਜ਼ੂਰ ਸਾਹਿਬ ਸਾਡਾ ਤੀਸਰਾ ਦਿਨ ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਾਉਲੀ ਸਾਹਿਬ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਪਾਵਨ ਧਰਤੀ ਹੋਈ, ਜਿੱਥੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੰਤਿਮ ਸਮਾਂ ਬਤੀਤ ਕੀਤਾ ਤਾਂ ਸੱਚਖੰਡ ਵਿੱਚ ਗਮਨ ਕੀਤਾ, ਉਦੋਂ ਕੋਈ ਵੱਡਾ ਯਾਦਗਾਰੀ ਸਥਾਨ ਨਹੀਂ ਹੈ, ਤਾਂ ਉਹਨਾਂ ਨੇ ਭਾਈ ਚੰਦਾ ਜੀ ਨੂੰ ਵਿਸ਼ੇਸ਼ ਤੌਰ ਤੇ ਵੱਡਾ ਗੁਰਦੁਆਰਾ ਉਸਾਰਨ ਲਈ ਬੇਅੰਤ ਮਾਇਆ ਦੇ ਕੇ ਲਾਹੌਰ ਤੋਂ ਭੇਜਿਆ। ਤਖਤ ਸੱਚਖੰਡ ਦੀ ਤਾਮੀਰੀ ਦੌਰਾਨ ਪਾਣੀ ਦੀ ਕਾਫੀ ਦਿੱਕਤ ਮਹਿਸੂਸ ਹੋਈ। ਉਸ ਸਮੇਂ ਤਖਤ ਜੀ ਦੇ ਮੀਤ ਜਥੇਦਾਰ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਵਾਉਣ ਦੀ ਕਾਰ ਸੇਵਾ ਕਰਵਾਈ। ਵੀ ਇੱਥੇ ਮੀਂਹ ਪੈ ਰਿਹਾ ਤੇ ਮੇਰੇ ਨਾਲ ਇੰਦਰਜੀਤ ਦਿਓਲ, ਨਾਲ ਮੰਗਾ ਦਿਓਲ। ਪਹੁੰਚ ਗਏ ਹਾਂ ਠਾਠ ਨਾਨਕਸਰ ਲੰਗਰ ਡੇਰਾ ਰੂਮੀ ਵਾਲਾ, ਇੱਥੇ ਛਕਦੇ ਹਾਂ ਲੰਗਰ।
ਇੱਥੇ ਬਹੁਤ ਸਾਰੀ ਸੰਗਤ ਬਾਜਪੁਰ ਠਾਠ ਤੋਂ ਇੱਥੇ ਆ ਕੇ ਸੇਵਾ ਕਰ ਰਹੀ ਹੈ।
ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਉੱਪਰ ਆਰੰਭ ਹੁੰਦੇ ਆ ਪਾਠ, ਪੌੜੀਆਂ ਚੜ੍ਹ ਕੇ ਜਾਣਾ ਪੈਂਦਾ। ਦਰਸ਼ਨ ਡਿਉਢੀ ਦੇ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਰੋਜ਼ਾਨਾ ਸਵੇਰੇ ਸਾਢੇ ਗਿਆਰਾਂ ਵਜੇ ਹਰ ਹਰ ਦੀ ਦਾਲ, ਜਿਹੜੀ ਕਿ ਇੱਕ ਕਿਸਮ ਦੀ ਦਾਲ ਸੂਪ ਪਰੋਸਣ ਦੀ ਇੱਕ ਵਿਲੱਖਣ ਪਰੰਪਰਾ ਲਈ ਜਾਣਿਆ ਜਾਂਦਾ ਹੈ, ਜੋ ਕਿ ਸਵੇਰੇ ਪੰਜ ਵਜੇ ਤਿਆਰ ਕੀਤੀ ਜਾਂਦੀ ਹੈ ਅਤੇ ਮੰਨਿਆ ਜਾਂਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਚੜ੍ਹਾਇਆ ਜਾਂਦਾ ਹੈ। ਇਸ ਨੂੰ ਸੇਵਾਦਾਰ ਸਵੇਰੇ ਪੰਜ ਵਜੇ ਤੋਂ ਪਕਾਉਣਾ ਸ਼ੁਰੂ ਕਰਦੇ ਹਨ ਅਤੇ ਦੁਪਹਿਰ ਗਿਆਰਾਂ ਵਜੇ ਤੱਕ ਪੂਰਾ ਤਿਆਰ ਹੁੰਦਾ ਹੈ ਅਤੇ ਸੰਗਤਾਂ ਦਾਲ ਦਾ ਲੰਗਰ ਛਕਣ ਤੋਂ ਪਹਿਲਾਂ ਨਾਮ ਸਿਮਰਨ ਕਰਦੀਆਂ ਹਨ ਅਤੇ ਉਸ ਤੋਂ ਬਾਅਦ ਦਾਲ ਦਾ ਲੰਗਰ ਛਕਦੀਆਂ ਹਨ।
ਇੱਥੇ ਹੁਣ ਅੱਜ ਹਰ ਰੋਜ਼ ਘੰਟੇ ਬਾਅਦ ਮੀਂਹ ਆ ਜਾਂਦਾ, ਬਹੁਤ ਠੰਡਾ ਮੌਸਮ। ਪਹੁੰਚ ਗਏ ਗੁਰਦੁਆਰਾ ਲੰਗਰ ਸਾਹਿਬ, ਆਓ ਚੱਲਦੇ ਹਾਂ। ਇੱਥੇ ਸੰਤ ਬਾਬਾ ਨਿਧਾਨ ਸਿੰਘ ਮੈਮੋਰੀਅਲ ਹਸਪੀਟਲ ਬਣਿਆ ਹੋਇਆ ਸੰਗਤਾਂ ਦੀ ਸਹੂਲਤ ਵਾਸਤੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਇੱਥੋਂ ਦਵਾਈ ਲੈ ਸਕਦਾ। ਇੱਕ ਵਾਰ ਫਿਰ ਪਹੁੰਚੇ ਹਾਂ ਗੋਦਾਵਰੀ ਤੇ। ਅੱਜ ਮਿੱਠਾ ਮਿੱਠਾ ਮੀਂਹ ਪੈ ਰਿਹਾ ਸਾਰਾ ਦਿਨ ਦਾ।
ਹਰ ਰੋਜ਼ ਸ਼ਾਮ ਦੇ ਟਾਈਮ ਬਹੁਤ ਸਾਰੀਆਂ ਸੰਗਤਾਂ ਇੱਥੇ ਗੋਦਾਵਰੀ ਨਦੀ ਦੇ ਕੰਢੇ ਤੇ ਆਉਂਦੀਆਂ ਹਨ।
ਗੁਰਦੁਆਰੇ ਦੇ ਬਿਲਕੁਲ ਬਾਹਰਲੇ ਪਾਸੇ ਆ ਸਾਰੇ ਢਾਬੇ ਨੇ। ਇਹਨਾਂ ਸਾਰਿਆਂ ਢਾਬਿਆਂ ਦਾ ਖਾਣਾ ਬਹੁਤ ਹੀ ਸਵਾਦ ਆ। ਬਿੱਲਾ ਦੁੱਧ ਵਾਲੇ ਦਾ ਇੱਥੇ ਦਾ ਦੁੱਧ ਬਹੁਤ ਮਸ਼ਹੂਰ ਆ। ਮੌਸਮ ਬਹੁਤ ਖਰਾਬ ਹੋ ਗਿਆ, ਹਨੇਰੀ ਵੀ ਆ ਗਈ, ਮੀਂਹ ਵੀ ਪੂਰਾ ਤੇਜ਼ ਆ। ਇਹਦੇ ਥੱਲੇ ਅਸੀਂ ਰੁਕੇ ਹੋਏ ਹਾਂ ਹੁਣ ਮੀਂਹ ਕਰਕੇ। ਮੀਂਹ ਬਹੁਤ ਬਹੁਤ ਤੇਜ਼ ਆ ਮੀਂਹ। ਬਹੁਤ ਮੀਂਹ ਪੈ ਕੇ ਹਟਿਆ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ। ਦਾ ਮੌਸਮ ਹੋਵੇ ਔਰ ਨਾਲ ਬੜਾ ਪਾਓ ਹੋਵੇ, ਗੱਲਬਾਤ ਹੀ ਬਣ ਜਾਂਦੀ ਆ। ਤੇ ਹੁਣ ਆਪਾਂ ਬੜਾ ਪਾਓ ਇੰਜੋਏ ਕਰਨ ਲੱਗੇ ਹਾਂ।